ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀਰਾਂ ਨੂੰ ਵੀ ਆਪਣਾ ਫਰਜ਼ ਸਮਝ ਸਮਝ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਸਾਡੇ ਕੋਲ ਵੀਰੇ ਨੂੰ ਇਹਨੂੰ ਆਏ ਨੂੰ ਤਕਰੀਬਨ ਦੋ ਢਾਈ ਮਹੀਨੇ ਹੋ ਗਏ। ਇਸ ਵੀਰ ਦੇ ਪਰਿਵਾਰ ਦਾ ਅਜੇ ਤੱਕ ਕੋਈ ਨਹੀਂ ਪਤਾ ਲੱਗਿਆ। ਨਾ ਤਾਂ ਵੀਰਾ ਇਹ ਬੋਲ ਸਕਦਾ, ਬਿਲਕੁਲ ਨਹੀਂ ਬੋਲ ਸਕਦਾ ਵੀਰਾ ਇਹ। ਇਹਨੂੰ ਸਮਝਾਉਣਾ ਪੈਂਦਾ ਤੇ ਰੋਟੀ ਪਾਣੀ ਨੂੰ ਵੀ ਸਮਝਾਉਣਾ ਪੈਂਦਾ ਵੀ ਰੋਟੀ ਪਾਣੀ ਖਾ ਲਾ, ਤਾਂ ਵਿਚਾਰਾ ਖਾਂਦਾ ਵਾ। ਇਹਦੀ ਦਵਾਈ ਵੀ ਚੱਲਦੀ ਆ। ਤੇ ਜੇਕਰ ਇਹ ਬੋਲਦਾ ਹੁੰਦਾ, ਸ਼ਾਇਦ ਹੋ ਸਕਦਾ ਵੀ ਐਡਰੈਸ ਪਤਾ ਲੱਗ ਜਾਂਦਾ, ਇਹਨੂੰ ਘਰੇ ਪਹੁੰਚਾਉਣ ਦੇ। ਹੁਣ ਤੁਸੀਂ ਆਪਣਾ ਸਾਰਿਆਂ ਨੇ ਫਰਜ਼ ਸਮਝ ਕੇ ਆਪਣਾ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਨਾ। ਗਾਉਣ ਵਜਾਉਣ ਵਾਲੀਆਂ ਜਾਂ ਹੋਰ ਬਥੇਰੀਆਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਇਨਸਾਨੀਅਤ ਨੂੰ ਵੀ ਪਿਆਰ ਕਰਿਆ ਕਰੋ ਯਾਰ। ਬੇਨਤੀ ਹੈ, ਸ਼ਾਇਦ ਤੁਸੀਂ ਕਹੋਗੇ ਇਸ ਤਰ੍ਹਾਂ ਕਹਿੰਦਾ ਵਾ। ਇਨਸਾਨੀਅਤ ਨੂੰ ਜੋ ਪਿਆਰ ਕਰਦੇ ਨੇ ਲੋਕ, ਜੋ ਇਨਸਾਨ ਨੂੰ ਇਨਸਾਨ ਸਮਝਦੇ ਨੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੀਰਾ ਆਪਣੇ ਘਰ ਤੱਕ, ਪਰਿਵਾਰ ਤੱਕ ਪਹੁੰਚੇ। ਇਹ ਨਹੀਂ ਪਤਾ ਵੀਰਾ ਪ੍ਰਵਾਸੀ ਆ ਜਾਂ ਆਪਣੇ ਪੰਜਾਬ ਦਾ ਵਾ, ਹਜੇ ਤੱਕ ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਕਿਉਂਕਿ ਬੋਲ ਤਾਂ ਸਕਦਾ ਨਹੀਂ ਵੀਰਾ ਇਹ। ਬੇਨਤੀ ਹੈ, ਵੀਡੀਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਰਕੇ ਆਪਣੇ ਪਰਿਵਾਰ ਵਿੱਚ, ਆਪਣੇ ਮਾਤਾ ਪਿਤਾ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਜੋ ਵੀ ਪਰਿਵਾਰ ਦੇ ਮੈਂਬਰ ਹੋਣਗੇ ਉਹਨਾਂ ਤੱਕ ਪਹੁੰਚੇ ਵੀਰਾ। ਪਹੁੰਚਾਉਣਾ ਆਪਾਂ, ਤੁਸੀਂ ਪਹੁੰਚਾਉਣਾ, ਸਾਰਿਆਂ ਨੇ ਰਲ ਮਿਲ ਕੇ ਸਾਡੇ ਨਾਲ, ਤੇ ਸਾਡਾ ਸਾਥ ਤੇ ਸਹਿਯੋਗ ਵੀ ਜ਼ਰੂਰ ਦਿਆ ਕਰੋ। ਇੱਥੇ ਆ ਕੇ ਪਤਾ ਕਰਿਆ ਕਰੋ ਕਿਹੜੀਆਂ ਚੀਜ਼ਾਂ ਦੀ ਲੋੜ ਆ। ਜਿੰਨੀ ਜਿੰਨੀ ਤੁਹਾਡੇ ਵਿੱਚ ਸਮਰੱਥਾ ਵਾ, ਜਿੰਨੀ ਤੁਹਾਡੇ ਵਿੱਚ ਹਿੰਮਤ ਆ, ਸਾਥ ਜ਼ਰੂਰ ਦਿਆ ਕਰੋ। ਕੋਈ ਰਾਸ਼ਨ ਪਾਣੀ ਦੇਣਾ ਜਾਂ ਕਿੱਦਾਂ ਵੀ ਤੁਸੀਂ ਪੁੱਛ ਸਕਦੇ ਹੋ, ਹਰੇਕ ਚੀਜ਼ ਦੀ ਤੁਹਾਨੂੰ ਲਿਸਟ ਦਿੱਤੀ ਜਾਊਗੀ। ਜਿੰਨੇ ਯੋਗ ਹੈਗੇ ਹੋ ਸੇਵਾ ਜ਼ਰੂਰ ਕਰਿਆ ਕਰੋ, ਹਨਾ। ਇਨਸਾਨੀਅਤ ਨੂੰ ਪਿਆਰੇ ਜ਼ਰੂਰ ਕਰਿਆ ਕਰੋ। ਗਾਉਣ ਵਜਾਉਣ ਵਾਲੀਆਂ ਵੀਡੀਓ ਬਥੇਰੇ ਦੇਖਦੇ ਨੇ ਇਸ ਤਰ੍ਹਾਂ ਇਨਸਾਨਾਂ ਨੂੰ। ਯਾਰ ਮੁੰਡੇ ਦੀ ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਦੀ ਉਮਰ ਹੋਣੀ ਹੈ ਇਹਦੀ, ਤਕਰੀਬਨ ਵੀਹ ਬਾਈ ਸਾਲ ਦੀ ਉਮਰ ਹੋਣੀ ਹੈ ਬੱਚੇ ਦੀ, ਵੀਰ ਦੀ ਇਹਦੀ। ਪਰ ਇਹਦੇ ਮਾਪਿਆਂ ਦਾ ਹਜੇ ਤੱਕ ਪਰਿਵਾਰ ਦਾ ਪਤਾ ਨਹੀਂ ਲੱਗਾ। ਦੋ ਤਿੰਨ ਵੀਡੀਓ ਮੈਂ ਇਹਦੀਆਂ ਪਹਿਲਾਂ ਹੀ ਪਾ ਚੁੱਕਿਆ ਵਾਂ, ਪਰ ਤੁਸੀਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਤੁਸੀਂ ਇਨਸਾਨੀਅਤ ਨੂੰ ਪਿਆਰ ਨਹੀਂ ਕਰਦੇ ਯਾਰ, ਪਤਾ ਨਹੀਂ ਚੱਕਰ ਕੀ ਆ। ਜੇ ਯਾਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋ ਜੂ, ਆਪਣੇ ਪਰਿਵਾਰ ਤੱਕ ਪਹੁੰਚ ਜੂਗਾ, ਕਿੱਡੀ ਕੁ ਵੱਡੀ ਗੱਲ ਆ ਯਾਰ। ਹੋਰ ਆਪਾਂ ਵੀਡੀਓ ਸ਼ੇਅਰ ਨਹੀਂ ਕਰਦੇ, ਹੋਰ ਆਪਾਂ ਨੈੱਟ ਚਲਾਉਂਦੇ ਨਹੀਂ, ਦੇਖਦੇ ਨਹੀਂ, ਚੱਕਦੇ ਹੋ ਆਪਾਂ ਮੂੰਹ ਦੇਖਦੇ ਹਾਂ, ਹਰੇਕ ਵੀਡੀਓ ਸ਼ੇਅਰ ਕਰਦੇ ਨੇ, ਪਰ ਇਨਸਾਨੀਅਤ ਨੂੰ ਵੀ ਪਿਆਰ ਕਰੋ। ਵੀਰਾ ਵਿਚਾਰਾ ਆਪਣੇ ਘਰ ਤੱਕ, ਆਪਣੇ ਪਰਿਵਾਰ ਤੱਕ ਪਹੁੰਚੇ ਵੀਰਾ। ਬੇਨਤੀ ਹੈ ਹੱਥ ਜੋੜ ਕੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਕੇ ਆਪਣਾ ਯੋਗਦਾਨ ਪਾਉਣਾ, ਇਸ ਵੀਰ ਨੂੰ ਆਪਣੇ ਘਰ ਤੱਕ ਜ਼ਰੂਰ ਪਹੁੰਚਾਉਣਾ। ਵੀਰਾ ਬੋਲ ਨਹੀਂ ਸਕਦਾ, ਜੇ ਬੋਲਦਾ ਹੁੰਦਾ ਸ਼ਾਇਦ ਇਹ ਆਪਣੇ ਘਰ ਤੱਕ ਹੁਣ ਤੱਕ ਚਲਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।